ਇੱਕ ਪਾਸੇ ਪੰਜਾਬ ਵਿੱਚ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਤਹਿਤ ਨਸ਼ਾ ਵੇਚਣ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਉਧਰ ਦੂਜੇ ਪਾਸੇ ਨੌਜਵਾਨ ਨਸ਼ੇ ਦੀ ਓਵਰਡੋਜ਼ ਨਾਲ ਮਰ ਰਹੇ ਹਨ। ਅਜਿਹਾ ਹੀ ਮਾਮਲਾ sangrur ਦੇ ਪਿੰਡ ਦੁੱਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਅਠਾਰਾਂ ਤੋਂ ਵੀਹ ਸਾਲ ਦੇ ਨੌਜਵਾਨ ਦੀ ਚਿੱਟੇ ਦੀ ਓਵਰਡੋਜ਼ ਨਾਲ ਮੌਤ ਹੋ ਗਈ। ਇਸ ਮੌਕੇ ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਪੁਲਿਸ ਨੂੰ ਅਜਿਹੇ ਮਾਮਲੇ ਵਿੱਚ ਬਹੁਤ ਵਾਰ ਸ਼ਿਕਾਇਤ ਕੀਤੀ ਸੀ, ਲੇਕਿਨ ਕੋਈ ਵੀ ਕਾਰਵਾਈ ਨਹੀਂ ਕੀਤੀ।
ਉਹ ਅੱਜ ਸਵੇਰੇ ਹੋਈ ਆ। ਵੈਸੇ ਤਾਂ ਉਹ ਮੁੰਡਾ ਚਾਰ ਪੰਜ ਦਿਨਾਂ ਤੋਂ ਗੁੰਮ ਹੀ ਪਿਆ ਅਤੇ ਉਹ ਰਜਿੰਦਰਾ ਹਸਪਤਾਲ 'ਚ ਐਡਮਿਟ ਸੀ, ਉਹਦੀ ਡੈਥ ਹੋ ਗਈ ਅੱਜ। ਉਹਦੇ ਨਾਲ ਉਹ ਮਤਲਬ ਨਸ਼ੇ ਨਾਲ ਹੋਈ ਆ, ਟੀਕਾ ਲਾਉਣ ਨਾਲ ਡੈਥ ਹੋਈ ਆ।
ਅਹ ਕਿਸੇ ਨੂੰ ਸ਼ਿਕਾਇਤ ਕਰੀ ਸੀ ਕਿ ਪਿੰਡ ਵਿੱਚ ਕੋਈ ਨਸ਼ੇ ਵੇਚਦਾ ਗਾ?
ਇੱਕ ਵਾਰ ਪਹਿਲਾਂ ਮੀਟਿੰਗ ਹੋਈ ਸੀ, ਕਾ ਕਾਫੀ ਟਾਈਮ ਹੋ ਗਿਆ, ਦੋ ਮਹੀਨੇ ਮਹੀਨੇ ਦਾ ਟਾਈਮ ਹੋ ਗਿਆ। ਉਦੋਂ ਸਾਰੇ ਨਾਂ ਅਸੀਂ ਲਿਖ ਕੇ ਦੇ ਤੇ ਸੀ ਵੀ ਆਹ ਸਰਪੰਚ ਸਾਹਿਬ ਨੇ, ਸਾਰੇ ਪੰਚਾਇਤ ਬੈਠੀ ਸੀ, ਪਿੰਡ ਬੈਠਾ ਸੀ, ਸਾਰਿਆਂ ਨੇ ਉੱਥੋਂ ਦੇ ਤੇ ਸੀ ਨਾਂ ਲਿਖ ਕੇ ਉਹਨਾਂ ਨੂੰ ਸਾਰਿਆਂ ਨੂੰ ਵੀ ਆਹ ਬੰਦੇ ਨਸ਼ਾ ਵੇਚਦੇ ਨੇ।
ਵੀ ਆਹ ਨਸ਼ਾ ਵੇਚਦੇ ਨੇ।
ਵੈਸੇ ਉਹ ਸਾਡੇ ਪਿੰਡ ਨਹੀਂ ਨਸ਼ਾ ਵਿਕਦਾ, ਲੌਂਗੋਵਾਲ ਵਿਕਦਾ।
ਲੌਂਗੋਵਾਲ ਦੇ ਇੱਥੇ ਵੇਚਣ ਆਉਂਦੇ ਨੇ?
ਨਹੀਂ, ਲੌਂਗੋਵਾਲ ਤੋਂ ਲੈ ਕੇ ਆਉਂਦੇ ਨੇ ਜੀ, ਜਿੰਨੇ ਆ ਨੇੜੇ ਨੇੜੇ ਦੇ ਪਿੰਡ ਨੇ, ਲੌਂਗੋਵਾਲ ਤੋਂ ਲੈ ਕੇ।
ਲੈ ਕੇ ਆਉਂਦੇ। ਤੇ ਫਿਰ ਪੁਲਿਸ ਨੇ ਕੀ ਕਾਰਵਾਈ ਕੀਤੀ ਤੁਹਾਡੇ ਦੇਣ ਤੋਂ ਬਾਅਦ?
ਪੁਲਿਸ ਨੇ ਇੱਕ ਦੋ ਜਣੇ ਤਾਂ ਚੱਕ ਚੁੱਕ ਲਏ ਸੀ ਜੀ, ਇੱਕ ਦੋ ਇੱਕ ਦੋ ਜਣੇ ਨਹੀਂ ਹਜੇ, ਜਾਣੀ ਕਿ ਵਿਕ ਰਿਹਾ ਨਸ਼ਾ, ਆਪਾਂ ਕਹਿ ਨਹੀਂ ਸਕਦੇ ਬੰਦ ਹੋ ਗਿਆ।
ਐਸ ਐਚ ਓ ਤਾਂ ਕਹਿ ਰਿਹਾ ਕਿ ਮੇਰੇ ਧਿਆਨ 'ਚ ਮਸਲਾ ਹੁਣ ਆਇਆ ਵੀ ਮੈਂ ਹਜੇ ਨਵਾਂ ਆਇਆ ਗਾ।
ਐਸ ਐਚ ਓ ਆਇਆ ਜੀ ਨਵਾਂ ਜੀ, ਇਹ ਗੱਲ ਹਕੀਕਤ ਆ ਜਿਹੜੀ ਹੈਗੀ ਆ। ਇਹਨਾਂ ਨੂੰ ਥੋੜ੍ਹੇ ਦਿਨ ਹੀ ਹੋਏ ਨੇ, ਇਹਨਾਂ ਨਾਲ ਸਾਡੀ ਗੱਲ ਹੋਈ ਸੀ ਜਦੋਂ ਮੁੰਡਾ ਗੁੰਮ ਹੋਇਆ, ਉਦੋਂ ਵੀ ਗੱਲ ਹੋਈ ਸੀ, ਠੀਕ ਹੈ। ਇਹਨਾਂ ਨੂੰ ਥੋੜ੍ਹੇ ਦਿਨ ਹੋਏ ਨੇ ਜੀ।
ਨਸ਼ੇ ਦੇ ਕਾਰਨ ਹੈ ਜੀ, ਸਾਡੇ ਪਿੰਡ ਦੇ ਬਹੁਤ ਬੱਚੇ ਨੇ ਜਿਹੜੇ ਨਸ਼ਾ ਕਰਦੇ। ਇਹ ਓਵਰਡੋਜ਼ ਹੋਣ ਕਾਰਨ ਟੀਕਾ ਟੂਕਾ ਲਾ ਲਿਆ ਜੀ ਇਹਨੇ। ਇੱਕ ਇਹਦੇ ਨਾਲ ਮੁੰਡਾ ਹੋਰ ਸੀ, ਉਹ ਉਹ ਵੀ ਉੱਦਣ ਓਵਰਡੋਜ਼ ਸੀ, ਉਹ ਉਹਨੇ ਵੀ ਟੀਕਾ ਲਾਇਆ ਸੀ।
ਉਹਨੇ ਵੀ ਟੀਕਾ ਲਾਇਆ ਸੀਗਾ?
ਉਹ ਫਿਰ ਇੱਥੇ ਮੁੰਡਿਆਂ ਨੂੰ ਪਤਾ ਲੱਗ ਗਿਆ, ਇੱਥੇ ਆ ਮੁੰਡਾ ਰਾਜੂ ਹੈ, ਇਹਨੂੰ ਪਤਾ ਲੱਗ ਗਿਆ ਵੀ ਇੱਥੇ ਮੁੰਡੇ ਨੇ ਆਪਣਾ ਵੀ ਟੀਕਾ ਲਾ ਲਿਆ। ਇਹਨੇ ਮੈਨੂੰ ਦੱਸਿਆ ਵੀ ਬਾਈ ਐਂ ਕਰਕੇ, ਮੈਂ ਕਿਹਾ ਯਾਰ ਇਹਨੂੰ ਚੱਕੋ, ਇਹ ਤਾਂ ਮਰ ਜੂਗਾ। ਨਹੀਂ, ਇਹਨਾਂ ਨੇ ਮੈਨੂੰ ਵੀਡੀਓ ਪਾਈ, ਇਹ ਚੱਕ ਕੇ ਲੈ ਗਏ ਡਾਕਟਰ ਦੇ ਟੀਕੇ ਟੂਕੇ ਦਵਾਈ ਦਵੂਈ ਦਵਾਈ। ਦੂਜੇ ਦਿਨ ਉਹ ਥੋੜ੍ਹਾ ਜਿਹਾ ਸੈੱਟ ਹੋ ਗਿਆ। ਉਹਨੂੰ ਫਿਰ ਅਸੀਂ ਇਹ ਮੁੰਡੇ ਚੌਂਕੀ 'ਚ ਲੈ ਗਏ, ਮੈਂ ਇਹਨੂੰ ਚੌਂਕੀ 'ਚ ਲੈ ਕੇ ਜਾਓ ਯਾਰ ਜੇ ਬਚ ਰਹੇ। ਚੌਂਕੀ 'ਚ ਲੈ ਕੇ ਉੱਥੋਂ ਐਡਮਿਟ ਕਰਵਾ ਤਾ ਜੀ ਅਸੀਂ ਉੱਥੇ ਹੋਸਪਿਟਲ। ਹੁਣ ਜੇਰੇ ਇਲਾਜ ਆ ਉਹ ਤਾਂ ਹੋਸਪਿਟਲ sangrur. ਇਹ ਐਡਮਿਟ ਦੋ ਦਿਨ ਮੈਨੂੰ ਪਤਾ ਨਹੀਂ ਲੱਗਿਆ, ਇਹ ਅੰਦਰ ਪਿਆ ਰਿਹਾ ਉਰੇ। ਜਦੋਂ ਮੈਨੂੰ ਪਤਾ ਲੱਗਿਆ, ਇਹਨਾਂ ਨੇ ਫਿਰ ਉਦੋਂ ਬਾਅਦ 'ਚ ਐਡਮਿਟ ਕਰਵਾਇਆ sangrur. sangrur ਵਾਲਿਆਂ ਨੇ ਜਵਾਬ ਦੇ ਦਿੱਤਾ ਜੀ, ਪਟਿਆਲੇ ਭੇਜਤਾ। ਪਟਿਆਲੇ ਹੁਣ ਤਿੰਨ ਚਾਰ ਦਿਨ ਐਡਮਿਟ ਰਿਹਾ ਜੀ, ਉਸ 'ਤੇ ਉਹਦੀ ਮੌਤ ਹੋ ਗਈ।
ਸਰ, ਕਿੱਥੇ ਉਹ ਨਸ਼ਾ ਲੈ ਕੇ ਆਉਂਦੇ ਸੀ ਇਹ?
ਇਹ ਜਿਹੜਾ ਮੁੰਡਾ ਸਾਨੂੰ ਦੱਸਦਾ ਸੀਗਾ, ਜਿਹੜਾ sangrur ਐਡਮਿਟ ਆ, ਉਹ ਕਹਿੰਦਾ ਜੀ ਅਸੀਂ ਲੌਂਗੋਵਾਲ ਤੋਂ ਲੈ ਕੇ ਉੱਧਰ ਸਾਨੂੰ ਕਹਿੰਦਾ ਮੇਰੇ ਘਰੇ ਲੈ ਕੇ ਆ ਗਏ ਸੀ ਇਹ ਮੁੰਡੇ। ਮੈਨੂੰ ਕਹਿੰਦਾ ਬਾਈ ਤੁਸੀਂ ਮੇਰੇ ਨਾਲ ਚੱਲੋ ਵੀ ਮੈਂ ਲੌਂਗੋਵਾਲ ਤੋਂ ਸੇਲ ਕਰਾ ਦੇਣਾ, ਉਹ ਜਿੱਥੋਂ ਮਰਜ਼ੀ ਲੈ ਲਓ ਕਹਿੰਦਾ ਲੌਂਗੋਵਾਲ ਨਸ਼ਾ।
ਤਾਂ ਫਿਰ ਪੁਲਿਸ ਨੇ ਕੀ ਕਿਹਾ ਵੀ ਇਸ ਨਾਲ ਜਾਵਾਂਗੇ?
ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ ਉਹਨੇ ਵੀ ਮੈਂ ਚੱਲਦਾ, ਵੀ ਮੈਂ ਤੁਹਾਨੂੰ ਸੇਲ ਕਰਾ ਦਿੰਦਾ, ਪਰ ਜੀ ਕੋਈ ਗਿਆ ਹੀ ਨਹੀਂ।
ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕੀਤੀ ਹੈ।
ਨਹੀਂ, ਮੇਰੀ ਜੀ ਅਜੇ ਫਰੈਸ਼ ਪੋਸਟਿੰਗ ਹੋਈ ਆ। ਅੱਜ ਮੈਨੂੰ ਇੱਕ ਇਤਲਾਹ ਵੀ ਮਿਲੀ ਆ ਵੀ ਇਸ ਤਰ੍ਹਾਂ ਕਰਕੇ ਇੱਕ ਮੌਤ ਹੋਈ ਆ। ਉਹ ਇੰਚਾਰਜ ਚੌਂਕੀ ਬਡਰੁੱਖਾਂ ਦੀ ਡਿਊਟੀ ਲਾਈ ਆ, ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ। ਸਟੇਟਮੈਂਟ ਦੇ ਆਧਾਰ 'ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਇਹ ਮੈਂ ਇਨਸ਼ੋਰ ਕਰਦਾ ਵੀ ਬਿਲਕੁਲ ਪ੍ਰੋਪਰ ਕਾਰਵਾਈ ਕੀਤੀ ਜਾਊਗੀ।
ਫਿਰ ਦੱਸ ਰਹੇ ਨੇ ਕਿ ਪਿੰਡ ਵਿੱਚ ਕੋਈ ਬੰਦਾ ਨਸ਼ਾ ਵੇਚਦਾ ਗਾ, ਉਹਦੇ ਪੋਲੀਟੀਕਲ ਰਿਲੇਸ਼ਨ ਨੇ ਕਿਤੇ, ਇਸ ਕਾਰਨ ਤਾਂ ਨਹੀਂ ਪੁਲਿਸ ਦਬ ਰਹੀ?
ਨਹੀਂ, ਸੌਰੀ, ਇੱਦਾਂ ਦੀ ਗੱਲ ਕਦੇ ਮੈਂ ਤੁਹਾਨੂੰ ਦੱਸ ਹੀ ਚੁੱਕਾ ਵੀ ਮੇਰੀ ਤਾਂ ਅਜੇ ਫਰੈਸ਼ ਪੋਸਟਿੰਗ ਹੈ, ਮੇਰੇ ਕਦੇ ਕਿਸੇ ਨੇ ਇਹੋ ਜਿਹਾ ਨੋਟਿਸ ਨਹੀਂ ਲਿਆਂਦਾ। ਬਟ ਇਸ ਮਾਮਲੇ 'ਚ ਅਸੀਂ ਪ੍ਰੋਪਰ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਅਤੇ ਜੋ ਵੀ ਕੋਈ ਕਸੂਰਵਾਰ ਨਿਕਲਿਆ ਤਾਂ ਬਣਦੀ ਕਾਰਵਾਈ ਕਰਾਂਗੇ।
ਅ, ਉਹਨਾਂ ਦੇ ਘਰ ਦੇ ਨਾਲ ਤੁਹਾਡੀ ਗੱਲ ਹੋਈ?
ਹਾਂ, ਮੈਂ ਘਰ ਵੀ ਵਿਜ਼ਿਟ ਕਰਕੇ ਆਇਆ ਅਤੇ ਉਹਨਾਂ ਨੇ ਵੀ ਕੋਈ ਇਸ ਤਰ੍ਹਾਂ ਦਾ ਅਜੇ ਨਾਂ ਨਹੀਂ ਕਿਸੇ ਦਾ ਮੈਂਸ਼ਨ ਕੀਤਾ। ਬਾਕੀ ਲਿਖਤੀ ਬਿਆਨ ਦੇਣਗੇ ਜਦੋਂ, ਉਹਦੇ ਅਕੋਰਡਿੰਗ ਹੀ ਕਾਰਵਾਈ ਹੋਣੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।